ਜੀ ਅੱਜ ਸਾਡਾ ਛੋਟਾ ਵੀਰ ਪਰਮਪ੍ਰੀਤ ਸਿੰਘ ਕੰਗ ਨੂੰ ਅਸੀਂ ਖੰਨੇ ਹਲਕੇ ਸ਼ਹਿਰੀ ਦਾ ਯੂਥ ਦਾ ਪ੍ਰਧਾਨ ਲਾਇਆ। ਬਹੁਤ ਵੱਡੀ ਜ਼ਿੰਮੇਵਾਰੀ ਇਹਨਾਂ ਨੂੰ ਦਿੱਤੀ ਹੈ ਤੇ ਨਾਲ ਹੀ ਸਾਡੇ ਵੱਡੇ ਵੀਰ ਸਰਦਾਰ ਜਸਪਾਲ ਸਿੰਘ ਕੰਗ ਨੂੰ ਵਾਰਡ ਨੰਬਰ ਸੋਲਾਂ ਦਾ ਇੰਚਾਰਜ ਲਗਾਇਆ, ਜੋ ਇਹਨਾਂ ਨੇ ਆਉਣ ਵਾਲੇ ਸਮੇਂ 'ਚ ਤੋਂ ਇਲੈਕਸ਼ਨ ਵੀ ਲੜਨੀ ਹੈ। ਸੋ ਮੈਂ ਕਹੂੰਗਾ ਇਹਨਾਂ ਨੂੰ ਸਭ ਤੋਂ ਪਹਿਲਾਂ ਕੰਗ ਪਰਿਵਾਰ ਨੂੰ ਵਧਾਈ ਹੈ। ਬਹੁਤ ਵੱਡੀ ਹਿੰਮਤ ਮਾਰੀ ਇਹਨਾਂ ਨੇ, ਸਮੁੱਚੇ ਯੂਥ ਦੀ ਇਹਨਾਂ ਨੇ ਨੁਮਾਇੰਦਗੀ ਕਰਨੀ ਹੈ। ਕੰਗ ਸਾਹਿਬ ਨੇ ਇਹਨਾਂ ਨੇ ਵਾਰਡ ਦੀ ਨੁਮਾਇੰਦਗੀ ਕਰਨੀ ਹੈ। ਸਭ ਤੋਂ ਪਹਿਲਾਂ ਇਹਨਾਂ ਨੂੰ ਵਧਾਈ ਹੈ ਤੇ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ। ਸ਼੍ਰੋਮਣੀ ਅਕਾਲੀ ਦਲ ਨੇ ਬੜੇ ਲੰਬੇ ਸਮੇਂ ਤੋਂ ਬਹੁਤ ਕੰਮ ਕੀਤੇ ਆ ਜਦੋਂ ਆਪਣੀ ਸਰਕਾਰ ਸੀ, ਪਰ ਆਹ ਪਿਛਲੇ ਸਮੇਂ 'ਚ ਪਹਿਲਾਂ ਕਾਂਗਰਸ ਨੇ, ਹੁਣ ਆਮ ਆਦਮੀ ਪਾਰਟੀ ਨੇ ਜੋ ਪੰਜਾਬ ਦੇ ਲੋਕਾਂ ਨੂੰ ਕੁੱਟਿਆ ਲੁੱਟਿਆ, ਆਪਣੇ ਸਾਹਮਣੇ ਆ ਸਾਰਿਆਂ ਦੇ। ਸੋ ਸਮਾਂ ਸੰਭਲਣ ਦਾ ਸਮਾਂ ਹੁਣ ਇਹ ਪਿਛਲੀਆਂ ਸਰਕਾਰਾਂ ਵੱਲੋਂ ਕੀਤੀਆਂ ਗਲਤੀਆਂ, ਇਸ ਸਰਕਾਰ ਤੋਂ, ਇਹ ਤੋਂ ਪਿਛਲੀ ਕਾਂਗਰਸ ਦੀ ਸਰਕਾਰ ਤੋਂ ਉਹਨਾਂ ਦੇ ਗਲਤੀਆਂ ਨੂੰ ਮਤਲਬ ਸੁਧਾਰਨ ਦਾ, ਸ਼੍ਰੋਮਣੀ ਅਕਾਲੀ ਦਲ ਦੀ ਦੁਬਾਰਾ ਸਰਕਾਰ ਬਣਾਉਣ ਦਾ, ਤਾਂ ਕਿ ਪੰਜਾਬ ਦੇ ਜੋ ਰਹਿੰਦੇ ਕੰਮ ਨੇ, ਪੰਜਾਬ 'ਚ ਭਾਵੇਂ ਜਿਹੜਾ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਪੰਜਾਬ 'ਚ ਜੋ ਤਰੱਕੀ ਹੋਈ ਆ, ਉਸ ਤਰੱਕੀ ਨੂੰ ਦੁਬਾਰਾ ਬਹਾਲ ਕਰਨ ਲਈ ਤੇ ਪੰਜਾਬ ਦੇ ਲੋਕਾਂ ਦੀ ਜਿਹੜੀ ਭਲਾਈ ਦੀਆਂ ਸਕੀਮਾਂ ਦੁਬਾਰਾ ਚਲਾਉਣ ਲਈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ, ਤਕੜੇ ਹੋ ਕੇ ਅਸੀਂ ਹੰਭਲਾ ਮਾਰੀਏ। ਸੋ ਅੱਜ ਇਹ ਨਵੀਂ ਸ਼ੁਰੂਆਤ ਆ ਸਾਡੇ ਖੰਨੇ ਦੀ, ਕਿਉਂਕਿ ਕਮੇਟੀ ਦਾ, ਮਿਊਨਿਸਪਲ ਕਮੇਟੀ ਦਾ ਇਲੈਕਸ਼ਨ ਵੀ ਨੇੜੇ ਆ। ਅੱਜ ਕੰਗ ਸਾਹਿਬ ਨੇ, ਸਰਦਾਰ ਜਸਪਾਲ ਸਿੰਘ ਕੰਗ ਨੇ ਇਹ ਸ਼ੁਰੂਆਤ ਕੀਤੀ ਹੈ। ਇਹਨਾਂ ਨੂੰ ਇੱਥੋਂ ਇੰਚਾਰਜ ਲਾਇਆ ਗਿਆ ਤੇ ਇਹ ਕਮਾਂਡ ਸੰਭਾਲਣਗੇ ਹੁਣ ਇਸ ਏਰੀਏ ਦੀ, ਸਾਰਾ ਕੰਮਕਾਰ ਦੇਖਣਗੇ ਤੇ ਨਾਲ ਹੀ ਸਾਡਾ ਛੋਟਾ ਵੀਰ ਪਰਮਪ੍ਰੀਤ ਸਿੰਘ ਕੰਗ ਇਹ ਸਾਡੇ ਹਲਕੇ ਦੀ ਯੂਥ ਦੀ ਕਮਾਂਡ ਸੰਭਾਲੂਗਾ। ਸੋ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤਕੜੇ ਹੋ ਕੇ, ਕਿਉਂਕਿ ਅਸੀਂ ਵੀ ਯੂਥ ਚੋਂ ਗਏ ਸੀ, ਤਕੜੇ ਹੋ ਕੇ ਤੁਸੀਂ ਹੰਭਲਾ ਮਾਰੋ, ਤਕੜੇ ਹੋ ਕੇ ਅੱਗੇ ਲੱਗੋ, ਯੂਥ ਤੁਹਾਡੇ ਨਾਲ ਆ, ਤੁਸੀਂ ਤਕੜੇ ਹੋ ਕੇ ਪਾਰਟੀ ਦਾ ਸਾਥ ਦਈਏ। ਆਉਣ ਵਾਲੇ ਸਮੇਂ 'ਚ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀਏ ਤਾਂ ਕਿ ਲੋਕਾਂ ਦਾ ਭਲਾ ਕਰ ਸਕੀਏ, ਲੋਕਾਂ ਦੀ ਸੇਵਾ ਕਰ ਸਕੀਏ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੇ ਮੈਂ ਧੰਨਵਾਦੀ ਹਾਂ ਆਪਣੀ ਅ, ਪਾਰਟੀ ਹਾਈ ਕਮਾਂਡ ਦਾ, ਸਰਦਾਰ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਹਨਾਂ ਦਾ, ਜ਼ਿਲ੍ਹਾ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਢਿੱਲੋਂ ਜੀ ਦਾ ਤੇ ਹਲਕਾ ਖੰਨਾ ਦੇ ਇੰਚਾਰਜ ਤੇ ਪਾਰਟੀ ਦੇ ਜਨਰਲ ਸਕੱਤਰ ਸਰਦਾਰ ਯਾਦਵਿੰਦਰ ਸਿੰਘ ਜੀ ਯਾਦੂ ਜੀ ਉਹਨਾਂ ਦਾ, ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਪੂਰੀ ਅ, ਤਨਦੇਹੀ ਦੇ ਨਾਲ ਇਹ ਜ਼ਿੰਮੇਵਾਰੀ ਨਿਭਾਵਾਂਗੇ ਤੇ ਕੋਸ਼ਿਸ਼ ਕਰਾਂਗੇ ਯੂਥ ਦੀ ਨੁਮਾਇੰਦਗੀ ਚੰਗੇ ਤਰੀਕੇ ਨਾਲ ਕਰਾਂਗੇ ਤੇ ਪਾਰਟੀ ਦੀ ਸੋਚ ਨੂੰ ਅੱਗੇ ਲੈ ਕੇ ਜਾਵਾਂਗੇ ਤੇ ਲੋਕਾਂ ਦੀ ਸੇਵਾ ਕਰਾਂਗੇ।
ਚਲੋ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਯੂਥ ਦਾ ਪ੍ਰਧਾਨ ਲਗਾਇਆ ਗਿਆ?
ਬੜਾ ਵਧੀਆ ਮਾਹੌਲ ਆ ਵੀ ਜਿਹੜਾ ਹਜੇ ਇਲੈਕਸ਼ਨਾਂ ਨੂੰ ਤਾਂ ਸਮਾਂ ਪਿਆ, ਪਰ ਨੌਜਵਾਨ ਸੁਚੇਤ ਹੋ ਰਿਹਾ ਪੰਜਾਬ ਲਈ, ਪੰਜਾਬੀਅਤ ਲਈ, ਤੇ ਜਦੋਂ ਚੰਗੇ ਨੌਜਵਾਨ ਆ ਕੇ ਜ਼ਿੰਮੇਵਾਰੀ ਸਾਂਭਦੇ ਨੇ, ਬੜਾ ਚੰਗਾ ਲੱਗਦਾ। ਬਹੁਤ ਵੱਡੀ ਜ਼ਿੰਮੇਵਾਰੀ ਆ। ਜੇ ਖਲ ਆਪਾਂ ਗੱਲ ਕਰੀਏ ਵੀ ਖੰਨੇ ਦੇ ਯੂਥ ਦਾ ਪ੍ਰਧਾਨ ਇਹਨਾਂ ਨੂੰ ਸ਼ਹਿਰ ਦਾ ਨਿਯੁਕਤ ਕੀਤਾ ਗਿਆ, ਵੱਡੀ ਜ਼ਿੰਮੇਵਾਰੀ ਆ, ਤਨਦੇਹੀ ਨਾਲ ਨਿਭਾਉਣਗੇ। ਤੇ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਸ਼੍ਰੋਮਣੀ ਅਕਾਲੀ ਦਲ ਇੱਕ ਉਹ ਪਾਰਟੀ ਆ ਜਿਹੜੀ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਇਹਨਾਂ ਵਾਰਡਾਂ ਦੇ ਵਿੱਚੋਂ ਚੱਲਦੀ ਆ ਅਤੇ ਜਿਹੜਾ ਵੀ ਨਵਾਂ ਟੈਲੈਂਟ, ਜਿਹੜਾ ਵੀ ਬੰਦਾ ਪੰਜਾਬ ਲਈ ਕੁਝ ਕਰਨਾ ਚਾਹੁੰਦਾ, ਉਹਨੂੰ ਮੌਕਾ ਦਿੰਦੀ ਹੈ। ਸੋ ਅੱਜ ਕੰਗ ਪਰਿਵਾਰ ਨੂੰ ਇਹ ਮੌਕਾ ਮਿਲਿਆ। ਇਹਨਾਂ ਨੂੰ ਪਹਿਲਾਂ ਤਾਂ ਮੈਂ ਪਰਮਪ੍ਰੀਤ ਮੇਰੇ ਵੀਰ ਨੂੰ ਵਧਾਈ ਦਿੰਦਾ, ਨਾਲ ਹੀ ਇਹਨਾਂ ਦੇ ਪਿਤਾ ਜੀ ਜਸਪਾਲ ਸਿੰਘ ਜੀ ਨੂੰ, ਜਿਨ੍ਹਾਂ ਨੇ ਹੁਣ ਤੋਂ ਹੀ ਆਪਣਾ ਮਨ ਬਣਾ ਕੇ ਤੇ ਹੁਣ ਤੋਂ ਤਿਆਰੀ ਕਰਨੀ ਹੈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕਮੇਟੀ ਦੀ ਇਲੈਕਸ਼ਨ ਆਉਣੀ ਆ। ਕਿਉਂਕਿ ਤੁਹਾਨੂੰ ਵੀ ਇਹ ਸਾਰਿਆਂ ਨੂੰ ਪਤਾ ਵੀ ਖੰਨਾ ਸ਼ਹਿਰ ਇੱਕ ਵੱਡਾ ਸ਼ਹਿਰ ਆ, ਪਰ ਜਿਸ ਹਿਸਾਬ ਨਾਲ ਇੱਥੇ ਡਿਵੈਲਪਮੈਂਟ ਹੋਈ ਆ, ਜਿਸ ਹਿਸਾਬ ਨਾਲ ਇੱਥੇ ਲੋਕਾਂ ਨੇ, ਮਤਲਬ ਜਿਹੜੇ ਪਿਛਲੇ ਨੁਮਾਇੰਦੇ ਰਹੇ ਨੇ, ਅਣਗੌਲਿਆ ਕੀਤਾ ਗਿਆ, ਤੇ ਇਸ ਲਈ ਬੜਾ ਵਧੀਆ ਇੱਕ ਉਪਰਾਲਾ ਵੀ ਲੋਕ ਆਪ ਮੁਹਾਰੇ ਇਕੱਠੇ ਹੋ ਕੇ ਯਾਦੂ ਵੀਰ ਜੋ ਇੱਥੇ ਦੇ ਇੰਚਾਰਜ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਦਿਨ ਬ ਦਿਨ ਜਿਹੜੀ ਅਕਾਲੀ ਦਲ ਇੱਥੋਂ ਤਕੜੀ ਹੋ ਰਹੀ ਆ। ਸਮੁੱਚੇ ਕੰਗ ਪਰਿਵਾਰ ਨੂੰ ਤਹਿ ਦਿਲੋਂ ਮੈਂ ਵਧਾਈ ਦਿੰਦਾ ਤੇ ਆਸ ਕਰਦੇ ਆ ਵੀ ਇਹ ਜੋ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਨੇ ਘਰ ਘਰ ਪਹੁੰਚਾਉਣ ਦੇ ਵਿੱਚ ਤੇ ਨੌਜਵਾਨਾਂ ਦਾ ਵੱਡਾ ਕਾਫਲਾ ਇੱਥੋਂ ਲੈ ਕੇ ਹਰੇਕ ਪ੍ਰੋਗਰਾਮ 'ਚ ਪਾਰਟੀ ਦੇ ਸ਼ਾਮਲ ਹੋਣਗੇ। ਬਹੁਤ ਬਹੁਤ ਵਧਾਈ।
ਜ਼ਿਲ੍ਹੇ ਦੀ ਹੋਰ ਬਾਕੀ ਜਿਹੜੀਆਂ ਨਿਯੁਕਤੀਆਂ ਨੇ, ਉਹ ਕਦੋਂ ਤੱਕ ਕੀਤੀਆਂ ਜਾ ਸਕਦੀਆਂ?
ਦੇਖੋ, ਅਸੀਂ ਹਰੇਕ ਹਲਕੇ ਦੇ ਵਿੱਚ ਜਾ ਕੇ, ਜਿਵੇਂ ਅੱਜ ਖੰਨੇ ਦੇ ਵਿੱਚ ਆਏ ਆ, ਇੱਥੇ ਜਾਦੂ ਵੀਰ ਉਹਨਾਂ ਨੇ ਅੱਜ ਯੂਥ ਦਾ ਪ੍ਰਧਾਨ ਲਾਇਆ ਤੇ ਨਾਲ ਦੀ ਨਾਲ ਜਿਹੜੇ ਸਰਕਲ ਪ੍ਰਧਾਨ ਨੇ ਆਉਣ ਵਾਲੇ ਸਮੇਂ 'ਚ ਉਹ ਲਾਏ ਜਾਣਗੇ। ਉਸ ਤੋਂ ਬਾਅਦ ਕਿਉਂਕਿ ਹਲਕਾ ਇੰਚਾਰਜਾਂ ਦੀ ਸਮੁੱਚਿਆਂ ਦੇ ਇੱਕ ਮੀਟਿੰਗ ਕਰਕੇ ਅਸੀਂ ਜੋ ਜ਼ਿਲ੍ਹੇ ਦੇ ਬਣਦੇ ਅਹੁਦੇ ਨੇ ਉਹਨਾਂ ਦੇ ਵਿਚਾਰ ਵਟਾਂਦਰਾ ਚੱਲ ਰਿਹਾ, ਛੇਤੀ ਹੀ ਲਾਏ ਜਾਣਗੇ। ਪਹਿਲਾਂ ਸਾਡੀ ਤਿਆਰੀ ਪਹਿਲਾਂ ਸੀ, ਪਰ ਹੜ੍ਹਾਂ ਦੇ ਕਾਰਨ ਕਿਉਂਕਿ ਸਮਾਂ ਅਜਿਹਾ ਨਹੀਂ ਇਜਾਜ਼ਤ ਦਿੰਦਾ ਸੀ, ਉਸ ਕਰਕੇ ਥੋੜ੍ਹਾ ਡਿਲੇ ਹੋ ਗਿਆ। ਹੁਣ ਜਿਵੇਂ ਜਿਵੇਂ ਜਿਹੜਾ ਮਾਹੌਲ ਚੰਗਾ ਹੁੰਦਾ ਜਾ ਰਿਹਾ, ਇਹ ਜਿਹੜੀਆਂ ਨਿਯੁਕਤੀਆਂ ਨੇ ਜਲਦੀ ਕਰਕੇ ਸਾਰੀਆਂ ਲਿਸਟਾਂ ਜਾਰੀ ਕਰ।